ਸਟੇਲਿਆ ਆ ਬਸਰੀ ਕਾ ਜੀ ਆਪਾਂ ਕਰਿਆ ਰਿਤਨ ਤੋਂ ਆਧੂ 11 ਬੋਏ ਪਟੇ ਨੂੰ ਰੋਕੀ ਪਟੇ ਦੇ ਸਿੰਧੂ ਕਿੱਥੇ ਜਾਣੀ ਹੈ ਉਹ ਜੀ ਰੋਡਵੇ ਤੇ ਬਸੋ वो पहला टिकट का टिकट देखो बाकी बाकी के डालेंगे सब लोग बहुत साफ साफ बात है हम ਦੇਖੋ ਮੈਂ ਸਾਰੀ ਸਾਡੀ ਖਾਸ ਤੌਰ ਤੇ ਨਰਿੰਦਰ ਮੋਦੀ ਜੀ ਦੀ ਐਨਡੀਏ ਸਰਕਾਰ ਦਾ ਆ ਸਾਰੀ ਅਸੀਂ ਚਿਹਰੇ ਖੜੇ ਆ ਤੇ ਇਸੇ ਕਰਕੇ ਸਭ ਨੇ ਨਰਿੰਦਰ ਮੋਦੀ ਜੀ ਦਾ ਹੱਥ ਫੜਿਆ ਏ ਵੀ ਅਸੀਂ ਪੰਜਾਬ ਨੂੰ ਕੁਝ ਦੇ ਸਕੀਏ ਜਿਹੜਾ ਪੰਜਾਬ ਡਬਲ ਇੰਜਨ ਸਰਕਾਰ ਤੋਂ ਵਾਂਝਾ ਏ ਪਿੱਛੇ ਰਹਿ ਗਿਆ ਜੋ ਪ੍ਰਧਾਨ ਮੰਤਰੀ ਜੀ ਆਪਰੇ ਆ ਕੇ ਦੇਣਾ ਚਾਹੁੰਦੇ ਸੀ ਉਦੋਂ ਵੀ ਰਿਕਰਟਾਂ ਪਾਈਆਂ ਤੇ ਹੁਣ ਅਸੀਂ 27 ਤੋਂ ਪਹਿਲਾਂ ਪਹਿਲਾਂ ਹਰ ਪੰਜਾਬ ਨੂੰ ਹਰ ਚੀਜ਼ ਉਹ ਦਵਾਂਗੇ ਜਿਹੜੀ ਡਬਲ ਇੰਜਨ ਸਰਕਾਰ ਦੇ ਸਕਦੀ ਆ ਤੇ ਫੇਰ ਅਸੀਂ 27 ਚ ਵੋਟਾਂ ਮੰਗਾਂਗੇ ਅਸੀਂ ਵਾਦਾ ਕੀਤਾ ਇਹ ਲੋਕਾਂ ਨਾਲ ਹਰ ਉੱਚ ਜਮਹਿਆ ਕਰਾਵਾਂਗੇ ਅੱਜ ਮਾਲਵੇ ਨੂੰ ਬੜੀ ਲੋੜ ਸੀ ਇਹ ਦੁਨੀਆ ਦੀ ਸਭ ਤੋਂ ਬੈਸਟ ਰੇਲ ਅੱਜ ਸਵੇਰੇ ਮੈਂ ਹੈਰਾਨ ਆ ਕਿ ਲੋਕ 5 ਵਜੇ ਇਹਦੇ ਨਾਲ ਸੈਲਫੀਆਂ ਖਿਚਾਉਣ ਲਈ ਸਵੇਰ ਦੇ ਖੜੇ ਨੇ ਕਿ ਇਸ ਤਰੀਕੇ ਨਾਲ ਤਾਂ ਮੈਂ ਕਦੇ ਜਹਾਜ਼ ਨਾਲ ਨਹੀਂ ਦੇਖਿਆ ਲੋਕ ਪਿਆਰ ਕਰਦੇ ਤੇ ਇਹ 160 ਦੀ ਸਪੀਡ ਤੇ ਚਲਦੀ ਆ ਇਹਦੇ ਵਿੱਚ ਕਵਜ ਸਿਸਟਮ ਆ ਇਹਦਾ ਰੱਬ ਦੀ ਮਿਹਰ ਨਾਲ ਪਰਮਾਤਮਾ ਦੀ ਕਿਰਪਾ ਨਾਲ ਕਵਜ ਨਾਲ ਕਦੇ ਐਕਸੀਡੈਂਟ ਨਹੀਂ ਹੋ ਸਕਦਾ ਇਹਦੇ ਵਿੱਚ ਦਿਵਿਆਂਗ ਲੋਕਾਂ ਲਈ ਵੀ ਅਲੱਗ ਬਰੇਲ ਸਿਸਟਮ ਆ ਬਾਥਰੂਮ ਉਹਨਾਂ ਲਈ ਅਲੱਗ ਨੇ ਲਾਈਟਿੰਗ ਇੰਨੀ ਸ਼ਾਨਦਾਰ ਆ ਤੇ ਜੇ ਤੁਸੀਂ ਕੋਈ ਵੀ ਕਿਤੇ ਸੀਟ ਤੇ ਬੈਠੇ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਜੇ ਹੈਲਥ ਇਸ਼ੂ ਆ ਜੇ ਚਾਹੇ ਹੋਰ ਕੋਈ ਗੱਲ ਆ ਤੇ ਇੱਕਦਮ ਤੁਸੀਂ ਮਾਈਕ ਲੱਗੇ ਨੇ ਤੁਸੀਂ ਬਟਨ ਪ੍ਰੈਸ ਕਰਕੇ ਬੋਲਣਾ ਵੀ ਆ ਮੈਂ ਨੰਬਰ ਸੀਟ ਤੇ ਬੈਠਾ ਆ ਕੋਚ ਜੀ ਮੈਨੂੰ ਆ ਤਕਲੀਫ ਆ ਇੱਕਦਮ ਸਾਰੇ ਜਗ੍ਹਾ ਫਸਟ ਡੇਟ ਤੋਂ ਲੈ ਕੇ ਪਾਇਲਟ ਤੱਕ ਇੱਕ ਸੈਕਿੰਡ ਚ ਉਹ ਗੱਲ ਪਹੁੰਚੂਗੀ ਤੇ ਦਿੱਲੀ ਨਾਲ ਜੁੜਨ ਲਈ ਸਾਡੇ ਵਪਾਰੀ ਸਾਡੇ ਵਕੀਲ ਸਾਡੇ ਡਾਕਟਰ ਸਾਡੇ ਬਿਜ਼ਨਸਮੈਨ ਸਾਡੇ ਆਮ ਲੋਕ ਜਿਹੜੇ ਨੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਆ ਉਹਨਾਂ ਨੂੰ ਦਿੱਲੀ ਨਾਲ ਡਾਇਰੈਕਟ ਜੋੜਿਆ ਹੈ ਇਹ ਨਹੀਂ ਇਕੱਲਾ ਆਉਣ ਵਾਲੇ ਦਿਨਾਂ ਚ ਹੋਰ ਬੜੇ ਬੜੇ ਪ੍ਰੋਜੈਕਟ ਅਸੀਂ ਤੱਕ ਸਾਹਮਣੇ ਆ ਸਭ ਤੋਂ ਵੱਡਾ ਸਾਰੇ ਤਖਤ ਸਾਬ ਜੁੜੇ ਹੋਏ ਆ ਤਲਵੰਡੀ ਤਖਤ ਸਾਬ ਠਾੜਾ ਜਿਹੜਾ ਉਹ ਉਹ ਨਹੀਂ ਜੁੜਿਆ ਹੋਇਆ ਤੇ ਉਹ ਵੀ ਅਸੀਂ ਬਹੁਤ ਛੇਤੀ ਅਨਾਉਂਸ ਕਰਾਂਗੇ ਚੰਡੀਗੜ੍ਹ ਮਾਲਵੇ ਨੂੰ ਜਿਹੜਾ ਜੋੜਨ ਵਾਲਾ ਸਭ ਤੋਂ ਜ਼ਰੂਰੀ ਸੀ ਰਾਜਪੁਰੇ ਵਾਲਾ ਉਹ ਡਿਕਲੇਅਰ ਹੋ ਗਿਆ ਏ ਇਸੇ ਤਰੀਕੇ ਨਾਲ ਹੀ ਮਖੂ ਤੋਂ ਜਿਹੜਾ ਪੱਟੀ ਮਖੂ ਪ੍ਰੋਜੈਕਟ ਉਹ ਵੀ ਅਸੀਂ 12 ਤਰੀਕ ਨੂੰ ਅਨਾਉਂਸ ਕਰਨ ਜਾ ਰਹੇ ਆ ਤੇ ਬੜਾ ਕੁਝ ਆ ਜਿਹੜਾ ਰੇਲਵੇ ਦਾ ਤੇ ਹੋਰ ਅਗਲੀ ਬੰਦੇ ਬਾਰੇ ਤਾਂ ਜਿਹੜੀ ਉਹ ਅਸੀਂ ਚੰਡੀਗੜ੍ਹ ਨੂੰ ਜੋੜਾਂਗੇ ਬਟੂ ਜੀ ਬਟਿੰਡਾ ਦਾ ਸਟੇਸ਼ਨ ਨੂੰ ਨਵੀਂ ਦੇਖਦੇ 1.5 ਦਾ ਕੰਮ ਚੱਲ ਰਿਹਾ ਸੀ ਤੇ ਉਹ ਕਦੋਂ ਤੱਕ ਸ਼ੁਰੂ ਹੋਣ ਦੀ ਉਮੀਦ ਹੈ ਕਿਉਂਕਿ ਸਟੇਸ਼ਨ ਦਾ ਬਿਲਕੁਲ ਇਹ 13 ਅੰਮ੍ਰਿਤਪਾਲ ਦੇ 30 ਸਟੇਸ਼ਨ ਚੱਲ ਰਹੇ ਆ ਤੇ ਬੜੇ ਤੇਜ਼ੀ ਨਾਲ ਚੱਲ ਰਹੇ ਆ ਪਰ ਅਸੀਂ ਉਹਦਾ ਕੋਈ ਇਹ ਐਸੇ ਕੰਮ ਨਹੀਂ ਕਿਉਂਕਿ ਜਿਹੜਾ ਨਾ ਬਾਕੀ ਬਿਲਡਿੰਗ ਦਾ ਕੰਮ ਬੜਾ ਸੌਖੀ ਹੋ ਜਾਂਦਾ ਪਰ ਜਿਹੜਾ ਵਿੱਚ ਸਾਨੂੰ ਜਿਹੜਾ ਕਿਉਂਕਿ ਲਾਈਨਾਂ ਤੋਂ ਜਦੋਂ ਸਾਨੂੰ ਬਲੌਕ ਲੈਣੇ ਪੈਂਦੇ ਆ ਟ੍ਰੇਨ ਦੇ ਉਹ ਕਿਉਂਕਿ ਟ੍ਰੇਨਾਂ ਨੂੰ ਰੋਕ ਨਹੀਂ ਸਕਦੇ ਉਹ ਬਲੌਕ ਕਰਕੇ ਜਿਹੜਾ ਉਤਲਾ ਕੰਮ ਆ ਜਿਹੜਾ ਅਸੀਂ ਜਿਹੜਾ ਕੀ ਕਹਿੰਦੇ ਆ ਉਹਨੂੰ 12 ਮੀਟਰ ਦਾ ਅਸੀਂ ਕੀਤਾ ਹੈ ਆਪਣਾ ਜਿਹੜਾ ਉਤਲਾ ਜਿਹੜਾ ਉੱਤੋਂ ਜੋੜਨ ਵਾਲਾ ਫੋਟਓਵਰ ਬ੍ਰਿਜ ਫੋਟਓਵਰ ਬ੍ਰਿਜ ਅਸੀਂ 6 ਮੀਟਰ ਤੋਂ ਵਧਾ ਕੇ 12-12 ਮੀਟਰ ਦੇ ਕੀਤੇ ਆ ਤੇ ਹੁਣ ਮੈਂ ਸਮਝਦਾ ਵੀ ਯਾਰ ਟਾਈਮ ਹੋ ਗਿਆ ਇਹਨੇ ਰੁਕਣਾ ਨਹੀਂਗਾ ਉਹ ਦਰਵਾਜ਼ੇ ਆਟੋਮੈਟਿਕ ਨੇ ਬੰਦ ਹੋ ਜਾਣੇ ਪੁਰਾਣੇ ਨਹੀਂ ਵੀ ਤੁਸੀਂ ੱੱਕੇ ਨਾਲ ਚੜਜੋਗੇ ਇਹ ਸੇਫਟੀ ਵੀ ਆ ਤੇ ਹੁਣ ਸਾਰਿਆਂ ਨੂੰ ਫੇਰ ਸਾਡੇ ਸਾਰੀ ਬੀਜੇਪੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਸਾਰਿਆਂ ਨੂੰ ਬਠਿੰਡੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਤੁਸੀਂ ਬਹੁਤ ਵੱਡੀ ਗਿਣਤੀ ਚ ਕਟ ਕੀਤਾ ਤੁਹਾਡਾ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦੀ ਹਾਂ ਤੇ ਇਹ बार-बार ਅਜਿਹੇ ਦਿਨ ਆਉਂਦੇ ਰਹਿਣ ਰਾਜਾ ਵੜਕ ਨੇ ਮਾਣ